ਪੰਥਕ ਹਾਲਾਤ ਦਿਨੋਂ ਦਿਨ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਕਿੰਨਾਂ ਨੇ ਬਦਤਰ ਕੀਤੇ, ਅੱਜ ਆਪਾਂ ਉਹਦੇ ਬਾਰੇ ਵੀ ਵਿਚਾਰ ਚਰਚਾ ਕਰਨੀ ਹੈ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਇਹਦੇ ਬਾਰੇ ਉਹ ਲੋਕ ਜਿਹੜੇ ਵੱਡੇ ਵੱਡੇ ਦਾਅਵੇ ਕਰਦੇ ਸਨ ਕਿ ਤਖਤਾਂ ਦੀ ਮਾਨ ਮਰਿਆਦਾ, ਵਿਚਾਰਧਾਰਾ, ਸਿਧਾਂਤ, ਅੱਜ ਉਹੀ ਵਿਚਾਰਧਾਰਾ ਨੂੰ, ਸਿਧਾਂਤਾਂ ਨੂੰ ਤੇ ਮਰਿਆਦਾ ਨੂੰ ਰੋਲਣ ਤੇ ਲੱਗੇ ਹੋਏ ਨੇ। ਮੈਂ ਤੁਹਾਡਾ ਆਪਣਾ Gurinder Singh Kotkapura, ਜਿਹੜਾ ਅੱਜ ਪ੍ਰੋਗਰਾਮ ਤੁਹਾਡੇ ਨਾਲ ਸਾਂਝਾ ਕਰਨਾ ਹੈ। ਇਹਨੂੰ ਪਹਿਲਾਂ ਚੰਗੀ ਤਰ੍ਹਾਂ ਸੁਣ ਲਿਓ, ਵਿਚਾਰ ਲਿਓ, ਚੰਗਾ ਲੱਗੇ ਤਾਂ ਅਗਾਂਹ ਸ਼ੇਅਰ ਕਰ ਦਿਓ। ਹੁਣ ਤੱਕ ਜਿਹਨੇ ਇਸ Gurinder Singh Kotkapura ਦੇ ਨਾਂ ਤੇ ਬਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਜ਼ਰੂਰ ਕਰੋ, ਲਾਈਕ ਕਰੋ ਤੇ ਵੱਧ ਤੋਂ ਵੱਧ ਸੁਝਾਅ ਦਿਓ। ਪਿਛਲੇ ਜਿਹੜਾ ਇਸ ਤੋਂ ਪਹਿਲਾਂ ਵਾਲਾ ਐਪੀਸੋਡ ਸੀ, ਉਹਦੇ 'ਚ ਵਧੀਆ ਸੁਝਾਅ ਤੁਸੀਂ ਦਿੱਤੇ ਤੇ ਸਾਨੂੰ ਬਹੁਤ ਕੁਝ ਸਿੱਖਣ ਦਾ ਮੌਕਾ ਮਿਲਿਆ। ਅੱਜ ਆਪਾਂ ਗੱਲ ਕਰਨੀ ਹੈ ਗਿਆਨੀ ਹਰਪ੍ਰੀਤ ਸਿੰਘ ਜੀ ਦੀ, ਗਿਆਨੀ ਰਘਬੀਰ ਸਿੰਘ ਜੀ ਦੀ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦੀ ਤੇ ਸੱਤ ਮੈਂਬਰੀ ਕਮੇਟੀ ਦੀ। ਆਪਾਂ ਸ਼ੁਰੂਆਤ ਕਰਦੇ ਹਾਂ ਇੱਕ ਜੁਲਾਈ ਦੋ ਹਜ਼ਾਰ ਚੌਵੀ ਤੋਂ, ਜਦੋਂ ਬਾਦਲ ਦਲ ਤੋਂ ਨਾਰਾਜ਼ ਹੋਏ ਕੁਝ ਆਗੂਆਂ ਨੇ ਅਕਾਲ ਤਖਤ ਸਾਹਿਬ ਵਿਖੇ ਜਾ ਕੇ ਲਿਖਤੀ ਰੂਪ ਦੇ ਵਿੱਚ ਦਿੱਤਾ ਕਿ ਅਸੀਂ ਵੀ ਗੁਨਾਹਗਾਰ ਹਾਂ, ਜਦੋਂ ਸਾਡੀ ਅਗਵਾਈ ਦੇ ਵਿੱਚ ਸਰਕਾਰ ਸੀ ਸਾਡੇ ਤੋਂ ਵੀ ਗੁਨਾਹ ਹੋਏ, ਪਰ ਜ਼ਿਆਦਾਤਰ ਗੁਨਾਹਗਾਰ ਬਾਦਲ ਪਰਿਵਾਰ ਹੈ। ਉਸ ਤੋਂ ਬਾਅਦ ਜੋ ਕੁਝ ਹੋਇਆ ਉਹ ਤੁਸੀਂ ਇਸ ਤੋਂ ਪਹਿਲੇ ਐਪੀਸੋਡਾਂ ਦੇ ਵਿੱਚ ਦੇਖ ਚੁੱਕੇ ਹੋ, ਸੁਣ ਚੁੱਕੇ ਹੋ, ਆਪਾਂ ਸਾਰਾ ਕੁਝ ਦੱਸ ਚੁੱਕੇ ਹਾਂ। ਪਰ ਹੁਣ ਵਰਤਮਾਨ ਹਾਲਾਤ ਕੀ ਨੇ? ਗਿਆਨੀ ਰਘਬੀਰ ਸਿੰਘ ਜੀ ਦਾ ਜਿਹੜਾ ਸਟੈਂਡ ਉਹਨਾਂ ਨੇ ਦੁਹਰਾਇਆ ਕਿ ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਾਰੀ ਹੋਏ ਹੁਕਮਨਾਮੇ, ਫੈਸਲੇ, ਆਦੇਸ਼ ਉਹਨਾਂ ਨੂੰ ਲਾਗੂ ਕਰਨ ਦਾ ਉਹਨਾਂ ਨੇ ਇਰਾਦਾ ਦੁਹਰਾ ਦਿੱਤਾ ਤੇ ਉਸ ਇਰਾਦੇ ਦੇ ਸੰਦਰਭ ਵਿੱਚ ਹੀ ਆਪਾਂ ਗੱਲ ਕਰਨੀ ਹੈ। ਸ਼ੁਰੂਆਤ ਕਰੀਏ। ਭਾਵੇਂ ਰੋਜ਼ਾਨਾ ਸਪੋਕਸਮੈਨ ਦੇ ਬਾਨੀ ਸੰਪਾਦਕ ਸਰਦਾਰ ਜੋਗਿੰਦਰ ਸਿੰਘ ਜੀ ਵੱਲੋਂ ਅਖਬਾਰ ਦੇ ਰੋਜ਼ਾਨਾ ਸਪੋਕਸਮੈਨ ਦੇ ਕਾਲਮਾਂ ਵਿੱਚ ਮੇਰੀ ਨਿੱਜੀ ਡਾਇਰੀ ਦੇ ਪੰਨੇ ਅਤੇ ਸੰਪਾਦਕੀਆਂ ਰਾਹੀਂ ਪਵਿੱਤਰ ਤਖਤਾਂ ਨੂੰ ਕਚਹਿਰੀ ਦਾ ਰੂਪ ਨਾ ਦੇਣ, ਕਿੜ ਕੱਢਣ ਲਈ ਵਿਰੋਧੀਆਂ ਵਿਰੁੱਧ ਛੇਕੂਨਾਮੇ ਜਾਰੀ ਨਾ ਕਰਨ ਅਤੇ ਸਿਆਸੀ ਲਾਹਾ ਲੈਣ ਲਈ ਵਿਚਾਰਧਾਰਾ, ਮਰਿਆਦਾ ਅਤੇ ਸਿਧਾਂਤਾਂ ਦਾ ਨੁਕਸਾਨ ਨਾ ਕਰਨ ਬਾਰੇ ਵਾਰ-ਵਾਰ ਨਸੀਹਤਾਂ ਦੇਣ ਦੀ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਸੱਤਾ ਦੇ ਨਸ਼ੇ ਵਿੱਚ ਚੂਰ ਸਿਆਸਤਦਾਨਾਂ ਨੇ ਪਵਿੱਤਰ ਤਖਤਾਂ ਸਮੇਤ ਜਥੇਦਾਰਾਂ, ਸਿੱਖ ਸੰਸਥਾਵਾਂ ਅਤੇ ਪੰਥਕ ਜਥੇਬੰਦੀਆਂ ਦੀ ਦੁਰਵਰਤੋਂ ਕਰਨੀ ਜਾਰੀ ਰੱਖੀ। ਪਰ ਹੁਣ ਮੌਜੂਦਾ ਹਾਲਾਤਾਂ ਤੋਂ ਇੰਜ ਪ੍ਰਤੀਤ ਹੁੰਦਾ ਹੈ ਕਿ ਜਿਵੇਂ ਅਕਾਲੀ ਦਲ ਤੇ ਕਾਬਜ਼ ਧਿਰ ਸਮੇਤ ਤਖਤਾਂ ਦੇ ਜਥੇਦਾਰ ਵੀ ਕਸੂਤੀ ਸਥਿਤੀ ਵਿੱਚ ਫਸ ਗਏ ਹਨ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਹਦਾਇਤ ਕਰਨ ਦੇ ਬਾਵਜੂਦ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਗਿਆਨੀ ਹਰਪ੍ਰੀਤ ਸਿੰਘ ਨੂੰ ਬਰਤਰਫ ਕਰਨ ਦਾ ਫੈਸਲਾ ਜਾਗਰੂਕ ਸੰਗਤ ਨੇ ਪ੍ਰਵਾਨ ਨਹੀਂ ਕੀਤਾ ਤੇ ਹੁਣ ਗਿਆਨੀ ਰਘਬੀਰ ਸਿੰਘ ਨੇ ਵੀ ਇਸ ਨੂੰ ਮੰਦਭਾਗਾ ਦੱਸਦਿਆਂ ਆਖਿਆ ਹੈ ਕਿ ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਤੋਂ ਬਾਅਦ ਸਿੰਘ ਸਾਹਿਬਾਨ ਖਿਲਾਫ ਗਿਣੇ ਮਿੱਥੇ ਤਰੀਕੇ ਦਾ ਮਾਹੌਲ ਸਿਰਜਣਾ ਵੀ ਠੀਕ ਨਹੀਂ ਹੈ। ਇਸ ਤੋਂ ਸਹਿਜੇ ਹੀ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਗਿਆਨੀ ਰਘਬੀਰ ਸਿੰਘ ਨੇ ਦੋ ਦਸੰਬਰ ਦੇ ਫੈਸਲਿਆਂ ਨੂੰ ਇਨਬਿਨ ਲਾਗੂ ਕਰਵਾਉਣ ਦਾ ਦ੍ਰਿੜ ਇਰਾਦਾ ਬਣਾ ਲਿਆ ਹੈ। ਪੰਥਕ ਹਲਕੇ ਮਹਿਸੂਸ ਕਰਦੇ ਹਨ ਕਿ ਉਕਤ ਵਿਵਾਦ ਆਗਾਮੀ ਦਿਨਾਂ ਵਿੱਚ ਗਿਆਨੀ ਰਘਬੀਰ ਸਿੰਘ ਜਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਅਸਤੀਫਾ ਦੇਣ ਲਈ ਮਜਬੂਰ ਕਰ ਸਕਦੇ ਹਨ, ਕਿਉਂਕਿ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਾਰੀ ਹੋਏ ਫੈਸਲੇ ਬਾਦਲ ਦਲ ਲਈ ਗਲੇ ਦੀ ਹੱਡੀ ਬਣੇ ਹੋਏ ਹਨ। ਅਕਾਲ ਤਖਤ ਤੋਂ ਐਲਾਨੀ ਸੱਤ ਮੈਂਬਰੀ ਕਮੇਟੀ ਵੱਲੋਂ ਲਗਾਤਾਰ ਦੋ ਵਾਰ ਬਾਦਲ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਤਲਬ ਕਰਨ ਦੇ ਬਾਵਜੂਦ ਸਰਦਾਰ ਭੂੰਦੜ ਦਾ ਨਾ ਪਹੁੰਚਣਾ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਅਤੇ ਨਾਰਾਜ਼ ਧੜੇ ਦੇ ਆਗੂ ਗੁਰਪ੍ਰਤਾਪ ਸਿੰਘ ਵਡਾਲਾ ਵੱਲੋਂ ਸਰਦਾਰ ਭੂੰਦੜ ਦੇ ਘਰ ਜਾ ਕੇ ਵਾਸਤੇ ਪਾਉਣ, ਸੋਲਾਂ ਫਰਵਰੀ ਦੀ ਮੀਟਿੰਗ ਵਿੱਚ ਅਖੀਰਲਾ ਫੈਸਲਾ ਸੁਣਾਉਣ ਦਾ ਐਲਾਨ ਕਰਨ, ਗਿਆਨੀ ਰਘਬੀਰ ਸਿੰਘ ਵੱਲੋਂ ਆਪਣੇ ਫੈਸਲੇ ਦੀ ਦ੍ਰਿੜਤਾ ਦੁਹਰਾਉਣ ਵਰਗੀਆਂ ਘਟਨਾਵਾਂ ਤੋਂ ਸਹਿਜੇ ਹੀ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਜਾਂ ਤਾਂ ਬਾਦਲ ਦਲ ਵੱਲੋਂ ਹੁਣ ਤੱਕ ਕੀਤੀ ਗਈ ਭਰਤੀ ਨੂੰ ਰੱਦ ਕਰਨਾ ਮਨਜ਼ੂਰ ਕੀਤਾ ਜਾਵੇਗਾ ਅਤੇ ਜਾਂ ਨਵੀਂ ਭਰਤੀ ਮੁਹਿੰਮ ਲਈ ਸੱਤ ਮੈਂਬਰੀ ਕਮੇਟੀ ਦੀ ਅਗਵਾਈ ਕਬੂਲੀ ਜਾਵੇਗੀ। ਕੀ ਗਿਆਨੀ ਰਘਬੀਰ ਸਿੰਘ ਜਾਂ ਹਰਜਿੰਦਰ ਸਿੰਘ ਧਾਮੀ ਵੱਲੋਂ ਇੱਕ ਨੂੰ ਅਸਤੀਫਾ ਦੇਣ ਲਈ ਮਜਬੂਰ ਕੀਤਾ ਜਾਵੇਗਾ? ਇਸ ਬਾਰੇ ਮੈਂ ਪਹਿਲਾਂ ਵੀ ਦੱਸ ਚੁੱਕਾ ਕਿ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬੇਸ਼ੱਕ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਫਖਰ ਏ ਕੌਮ ਵਾਲਾ ਅਵਾਰਡ ਵਾਪਸ ਲੈਣ, ਬੇਸ਼ੱਕ ਤਿੰਨ ਦਿਨਾਂ ਦੇ ਅੰਦਰ ਅੰਦਰ ਸਾਰੇ ਅਕਾਲੀ ਆਗੂਆਂ ਦੇ ਅਸਤੀਫੇ ਪ੍ਰਵਾਨ ਕਰਨ ਤੇ ਇਹ ਗੱਲ ਵੀ ਆਖੀ ਗਈ ਸੀ ਕਿ ਮੌਜੂਦਾ ਲੀਡਰਸ਼ਿਪ ਕੌਮ ਦੀ ਇਸ ਜਥੇਬੰਦੀ ਦੀ ਅਗਵਾਈ ਕਰਨ ਦਾ ਨੈਤਿਕ ਆਧਾਰ ਗੁਆ ਚੁੱਕੀ ਹੈ। ਉਹਨਾਂ ਸਾਰਿਆਂ ਨੂੰ ਪਾਸੇ ਰੱਖ ਦਿਓ। ਜਿਹੜੀ ਸੱਤ ਮੈਂਬਰੀ ਕਮੇਟੀ, ਉਹਦੇ ਬਾਰੇ ਕਿੰਨਾ ਕੁਝ ਪੜ੍ਹਨ ਸੁਣਨ ਨੂੰ ਮਿਲਿਆ। ਦਲਜੀਤ ਸਿੰਘ ਚੀਮਾ ਜੋ ਬੁਲਾਰੇ ਨੇ ਅਕਾਲੀ ਦਲ ਬਾਦਲ ਦੇ, ਉਹ ਕਹਿੰਦੇ ਸਨ ਅਸੀਂ ਜਥੇਦਾਰ ਨੂੰ ਜਾਣੂ ਕਰਵਾ ਦਿੱਤਾ, ਤੇ ਜਦੋਂ ਨਾਰਾਜ਼ ਆਗੂ ਜਾਂਦੇ ਸਨ ਉਹ ਵੱਖਰਾ ਬਿਆਨ ਐਲਾਨਦੇ ਸਨ। ਸੋ ਜਥੇਦਾਰਾਂ ਦੀ ਚੁੱਪੀ ਕਈ ਸਵਾਲ ਖੜੇ ਕਰਦੀ ਸੀ। ਹੁਣ ਗਿਆਨੀ ਹਰਪ੍ਰੀਤ ਸਿੰਘ ਨੂੰ ਬਰਤਰਫ ਕਰ ਦਿੱਤਾ ਗਿਆ ਤੇ ਗਿਆਨੀ ਰਘਬੀਰ ਸਿੰਘ ਨੇ ਕਹਿ ਦਿੱਤਾ ਕਿ ਉਹ ਮੰਦਭਾਗਾ ਹੈ, ਜਦੋਂ ਕਿ ਗਿਆਨੀ ਰਘਬੀਰ ਸਿੰਘ ਨੇ ਕਿਹਾ ਸੀ ਕਿ ਸ਼੍ਰੋਮਣੀ ਕਮੇਟੀ ਕੋਲ ਕੋਈ ਅਧਿਕਾਰ ਨਹੀਂ ਉਹਨਾਂ ਖਿਲਾਫ ਜਾਂਚ ਕਰਨ ਦਾ, ਜਾਂਚ ਸਿਰਫ ਤੇ ਸਿਰਫ ਤਖਤਾਂ ਦੇ ਜਥੇਦਾਰ ਹੀ ਕਰ ਸਕਦੇ ਨੇ। ਉਹਦੇ ਬਾਵਜੂਦ ਵੀ ਉਹਨਾਂ ਨੇ ਕੀਤਾ। ਸੱਤ ਮੈਂਬਰੀ ਕਮੇਟੀ ਸਿਰਫ ਤੇ ਸਿਰਫ ਉਹਦੀ ਅਗਵਾਈ 'ਚ ਭਰਤੀ ਮੁਹਿੰਮ ਸ਼ੁਰੂ ਹੋਊਗੀ, ਅਕਾਲੀ ਦਲ ਦੀ ਭਰਤੀ ਮੁਹਿੰਮ ਉਹਦੀ ਅਗਵਾਈ 'ਚ ਸ਼ੁਰੂ ਨਹੀਂ ਹੋਈ।
ਅਕਾਲ ਤਖਤ ਸਾਹਿਬ ਦੇ ਇਹਨਾਂ ਹੁਕਮਨਾਮਿਆਂ ਨੂੰ ਕਿੰਨਾ ਕੁ ਲਾਗੂ ਕਰਵਾਇਆ ਜਾਵੇਗਾ, ਕਿੰਨਾ ਕੁ ਲਾਗੂ ਕਰਵਾਉਣ ਲਈ ਤਖਤਾਂ ਦੇ ਜਥੇਦਾਰ ਆਪਣਾ ਇਰਾਦਾ ਦ੍ਰਿੜ ਰੱਖਣਗੇ, ਇਹ ਅਜੇ ਆਉਣ ਵਾਲੇ ਦਿਨ ਦੱਸਣਗੇ। ਪਰ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਸਟੈਂਡ ਸੀ, ਜਦੋਂ ਉਹਨਾਂ ਨੇ ਕਿਹਾ ਸੀ ਮੈਂ ਅਸਤੀਫਾ ਦੇਤਾ, ਤਾਂ ਗਿਆਨੀ ਰਘਬੀਰ ਸਿੰਘ ਨੇ ਕਿਹਾ ਸੀ ਕਿ ਜੇਕਰ ਤੁਸੀਂ ਇਹਨਾਂ ਦਾ ਅਸਤੀਫਾ ਪ੍ਰਵਾਨ ਕਰੋਗੇ ਤਾਂ ਫਿਰ ਸਾਡੇ ਅਸਤੀਫੇ ਵੀ ਤਿਆਰ ਨੇ। ਉਹ ਸਾਰਾ ਕੁਝ ਆਪਾਂ ਦੇਖਿਆ, ਸੁਣਿਆ, ਵਾਚਿਆ। ਪਰ ਅੱਜ ਪੰਥਕ ਹਲਕੇ ਮਹਿਸੂਸ ਕਰ ਰਹੇ ਹਨ ਕਿ ਕਿਤੇ ਨਾ ਕਿਤੇ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ, ਵਿਚਾਰਧਾਰਾ ਨੂੰ, ਸਿਧਾਂਤਾਂ ਨੂੰ, ਪਰੰਪਰਾ ਨੂੰ ਉਹ ਲੋਕ ਖੋਰਾ ਲਾ ਰਹੇ ਹਨ ਜਿਹੜੇ ਕਹਿੰਦੇ ਸਨ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਅਸੀਂ ਨਿਮਾਣੇ ਸਿੱਖ ਬਣ ਕੇ ਅਕਾਲ ਤਖਤ ਸਾਹਿਬ ਦੀ ਅਗਵਾਈ ਨੂੰ ਨਤਮਸਤਕ ਹੁੰਦੇ ਹਾਂ ਤੇ ਅਸੀਂ ਅਕਾਲ ਤਖਤ ਸਾਹਿਬ ਦੇ ਕਿਸੇ ਵੀ ਫੈਸਲੇ ਦੀ ਉਲੰਘਣਾ ਨਹੀਂ ਕਰਾਂਗੇ। ਅੱਜ ਕਿੱਧਰ ਗਿਆ ਉਹ ਫੈਸਲਾ, ਇਹਦੇ ਬਾਰੇ ਵੱਧ ਤੋਂ ਵੱਧ ਤੁਸੀਂ ਕਮੈਂਟ ਕਰੋ ਤੇ ਦੱਸੋ ਕਿ ਇਹਦੇ ਵਿੱਚ ਬਾਦਲ ਦਲ ਕਿੰਨਾ ਕੁ ਜ਼ਿੰਮੇਵਾਰ ਹੈ, ਬਲਵਿੰਦਰ ਸਿੰਘ ਭੂੰਦੜ ਕਿੰਨੇ ਕੁ ਜ਼ਿੰਮੇਵਾਰ ਨੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਾਂ ਹੋਰ ਅਹੁਦੇਦਾਰ ਕਿੰਨੇ ਕੁ ਜ਼ਿੰਮੇਵਾਰ ਨੇ, ਤਖਤਾਂ ਦੇ ਜਥੇਦਾਰ ਕਿੰਨੇ ਕੁ ਜ਼ਿੰਮੇਵਾਰ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦਾ ਕੀ ਸਟੈਂਡ ਹੋਊਗਾ, ਗਿਆਨੀ ਰਘਬੀਰ ਸਿੰਘ ਦਾ ਕੀ ਸਟੈਂਡ ਹੋਊਗਾ, ਕੀ ਭਰਤੀ ਮੁਹਿੰਮ ਰੱਦ ਕੀਤੀ ਜਾਊਗੀ, ਕੀ ਭਰਤੀ ਮੁਹਿੰਮ ਨਵੀਂ ਸ਼ੁਰੂ ਕੀਤੀ ਜਾਵੇਗੀ, ਕੀ ਸੱਤ ਮੈਂਬਰੀ ਕਮੇਟੀ ਦਾ ਅਗਵਾਈ ਕਬੂਲੀ ਜਾਵੇਗੀ, ਕੀ ਗਿਆਨੀ ਰਘਬੀਰ ਸਿੰਘ ਨੂੰ ਅਸਤੀਫਾ ਦੇਣ ਲਈ ਮਜਬੂਰ ਕੀਤਾ ਜਾ ਰਿਹਾ ਹੈ, ਕੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇਣਗੇ, ਕੀ ਨਵੇਂ ਜਥੇਦਾਰ ਤੋਂ ਫੈਸਲੇ ਕਰਵਾਏ ਜਾਣਗੇ। ਇਹ ਸਾਰੇ ਸਵਾਲ ਭਵਿੱਖ ਦੇ ਗਰਭ ਵਿੱਚ ਹਨ। ਇਹਨਾਂ ਬਾਰੇ ਵੱਧ ਤੋਂ ਵੱਧ ਕਮੈਂਟ ਕਰਕੇ ਦੱਸੋ ਕਿ ਇਹਨਾਂ ਦੇ ਵਿੱਚੋਂ ਕੌਣ ਹੈ ਕਸੂਰਵਾਰ, ਕੌਣ ਹੈ ਜ਼ਿੰਮੇਵਾਰ ਤੇ ਆਉਣ ਵਾਲੇ ਹਾਲਾਤ ਕਿਹੋ ਜਿਹੇ ਹੋਣਗੇ। ਫੇਰ ਮਿਲਾਂਗੇ ਚਲੰਤ ਮਾਮਲਿਆਂ ਨਾਲ, ਭਖਦੇ ਮਸਲਿਆਂ ਨਾਲ। ਉਦੋਂ ਤੱਕ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਜੀ।